ਵਾਰਡ ਨੰਬਰ 27 'ਚ ਅਸੀਂ ਖੜੇ ਹਾਂ ਸ਼ਿਵ ਸ਼ੰਕਰ ਮਹੱਲਾ 'ਚ। ਇੱਥੇ ਭੋਲੇ ਸ਼ੰਕਰ ਦਾ ਮੰਦਿਰ ਹੈ ਜੋ 35 ਸਾਲ ਪੁਰਾਣਾ ਹੈ। ਔਰ ਉਸ ਦੇ ਆਲੇ ਦੁਆਲੇ ਦੀ 15-15 ਫੁੱਟ ਜ਼ਮੀਨ ਉਹਦੇ ਆਲੇ ਦੁਆਲੇ ਦੀ ਬੈਠ ਗਈ ਹੈ ਔਰ ਇੱਕ ਨਾਲ ਮਕਾਨ ਹੈ, ਉਹਦੀਆਂ ਨੀਹਾਂ ਸਮੇਤ 15-15 ਫੁੱਟ ਅੱਧੇ ਮਕਾਨ ਦਾ ਉਹ ਵੀ ਹਿੱਸਾ ਬੈਠ ਗਿਆ। ਨੁਕਸਾਨ ਜਾਨੀ ਮਾਲੀ ਲੰਘਦਿਆਂ ਆਂਦਿਆਂ ਜਾਂਦਿਆਂ ਕੁਛ ਲੋਕ ਦੱਬ ਕੇ ਮਰ ਸਕਦੇ ਸੀ। ਇਹ ਮਕਾਨ ਹੈ, ਚਲੋ ਅੱਧਾ ਹਿੱਸਾ ਦਾ ਬਹਿ ਗਿਆ, ਅੱਧੇ ਹਿੱਸੇ ਦੇ ਸਿਰ ਤੇ ਐਸੇ ਤੱਕ ਖੜਾ ਹੈ। ਔਰ ਪਹਿਲੀ ਗੱਲ ਇਹ ਆ ਕਿ 3.5 ਘੰਟੇ ਲਗਾਤਾਰ ਐਸਡੀਐਮ ਸਾਹਿਬ ਨੂੰ ਫੋਨ ਕੀਤੇ। ਐਸਡੀਐਮ ਸਾਹਿਬ ਨੇ ਮੇਰਾ ਵੀ ਉਸ ਤੋਂ ਪਹਿਲੇ ਕੋਈ 20-25 ਫੋਨ ਰਿਕਾਰਡ ਚੈੱਕ ਕੀਤੇ ਜਾ ਸਕਦੇ ਆ, ਉਹਨਾਂ ਨਾਲ ਕਿਸੇ ਦਾ ਫੋਨ ਚੁੱਕਣਾ ਮੁਨਾਸਿਬ ਨਹੀਂ ਸਮਝਿਆ। ਐਸਡੀਓ ਨੇ ਮੇਰੇ ਕੋਲ ਰਿਕਾਰਡ ਹੈ, ਉਹਨਾਂ ਨੇ ਕਿਹਾ ਐਸਡੀਐਮ ਸਾਹਿਬ ਮੇਰਾ ਵੀ ਫੋਨ ਨਹੀਂ ਸੁਣਦੇ ਪਏ। ਇੱਕ ਐਮਰਜੈਂਸੀ ਘਟਨਾ ਹੈ। ਉੱਪਲ ਸਾਹਿਬ ਦਾ, ਐਸਡੀਐਮ ਸਾਹਿਬ ਦਾ ਹੀ ਫੋਨ ਐਸਡੀਐਮ ਸਾਹਿਬ ਨਹੀਂ ਸੁਣ ਰਹੇ। ਇਹ ਮਕਾਨ ਵੀ ਉਸ ਵੇਲੇ ਬਹਿ ਸਕਦਾ ਹੈ। ਹੁਣ ਜਿਸ ਜ਼ਮੀਨ ਤੇ ਅਸੀਂ ਖੜੇ ਆ, ਕੀ ਪਤਾ ਇਹ ਵੀ ਗੱਲ ਕਰਦਿਆਂ ਕਰਦਿਆਂ ਬਹਿ ਜਾਣੀ ਹੈ, ਕਿਉਂਕਿ ਆਲਾ ਦੁਆਲਾ ਬਹੁਤ ਖੋਖਲਾ ਹੈ, ਜੋ ਟਾਈਲਾਂ ਨਜ਼ਰ ਆਉਂਦੀਆਂ ਪਈਆਂ, ਇਹਦੇ ਥੱਲੇ ਵੀ ਖਾਲੀ ਹੋ ਚੁੱਕੀ। ਵਾਰਡ ਨੰਬਰ 27 'ਚ ਅਸੀਂ ਖੜੇ ਹਾਂ ਸ਼ਿਵ ਸ਼ੰਕਰ ਮਹੱਲਾ 'ਚ। ਇੱਥੇ ਭੋਲੇ ਸ਼ੰਕਰ ਦਾ ਮੰਦਿਰ ਹੈ ਜੋ 35 ਸਾਲ ਪੁਰਾਣਾ ਹੈ ਔਰ ਉਸ ਦੇ ਆਲੇ ਦੁਆਲੇ ਦੀ 15-15 ਫੁੱਟ ਜ਼ਮੀਨ ਉਹਦੇ ਆਲੇ ਦੁਆਲੇ ਦੀ ਬੈਠ ਗਈ ਹੈ ਔਰ ਇੱਕ ਨਾਲ ਮਕਾਨ ਹੈ, ਉਹਦੀਆਂ ਨੀਹਾਂ ਸਮੇਤ 15-15 ਫੁੱਟ ਅੱਧੇ ਮਕਾਨ ਦਾ ਉਹ ਵੀ ਹਿੱਸਾ ਬੈਠ ਗਿਆ। ਔਰ ਪਹਿਲੀ ਗੱਲ ਇਹ ਆ ਕਿ 3.5 ਘੰਟੇ ਲਗਾਤਾਰ ਐਸਡੀਐਮ ਸਾਹਿਬ ਨੂੰ ਫੋਨ ਕੀਤੇ। ਐਸਡੀਐਮ ਸਾਹਿਬ ਨੇ ਮੇਰਾ ਵੀ ਉਸ ਤੋਂ ਪਹਿਲੇ ਕੋਈ 20-25 ਫੋਨ ਰਿਕਾਰਡ ਚੈੱਕ ਕੀਤੇ ਜਾ ਸਕਦੇ ਆ, ਉਹਨਾਂ ਨਾਲ ਕਿਸੇ ਦਾ ਫੋਨ ਚੁੱਕਣਾ ਮੁਨਾਸਿਬ ਨਹੀਂ ਸਮਝਿਆ। ਫਿਰ ਮੈਂ ਐਸਡੀਓ ਸਾਹਿਬ ਨੂੰ ਫੋਨ ਕੀਤਾ, ਉੱਪਲ ਜੀ ਨੂੰ, ਉਹਨਾਂ ਨੇ ਮੇਰਾ ਫੋਨ ਜ਼ਰੂਰ ਸੁਣਿਆ। ਔਰ ਮੈਂ ਕਿਹਾ ਸਾਡਾ ਤੇ ਫੋਨ ਐਸਡੀਐਮ ਸਾਹਿਬ ਨਹੀਂ ਸੁਣਦੇ ਪਏ, ਤੁਸੀਂ ਕਰ ਲਓ, ਮੇਰੇ ਕੋਲ ਰਿਕਾਰਡਿੰਗ ਹੈ। ਇਹ 3.5 ਘੰਟੇ ਬਾਅਦ ਐਸਡੀਓ ਉੱਪਲ ਆਇਆ ਔਰ ਆ ਕੇ ਉਹਨਾਂ ਨੇ ਕਿਹਾ, ਮੈਂ ਜਿਹੜੀ ਗੱਲ ਕਰਨ ਵਾਲੀ ਹੈ ਕਿ ਐਸਡੀਓ ਨੇ ਮੇਰੇ ਕੋਲ ਰਿਕਾਰਡ ਹੈ, ਉਹਨਾਂ ਨੇ ਕਿਹਾ ਐਸਡੀਐਮ ਸਾਹਿਬ ਮੇਰਾ ਵੀ ਫੋਨ ਨਹੀਂ ਸੁਣਦੇ ਪਏ। ਇੱਕ ਐਮਰਜੈਂਸੀ ਘਟਨਾ ਹੈ। ਉੱਪਲ ਸਾਹਿਬ ਦਾ, ਐਸਡੀਐਮ ਸਾਹਿਬ ਦਾ ਹੀ ਫੋਨ ਐਸਡੀਐਮ ਸਾਹਿਬ ਨਹੀਂ ਸੁਣ ਰਹੇ। ਚਲੋ ਇਹ 3.5 ਘੰਟੇ ਬਾਅਦ ਆਏ ਨੇ, ਇਹ ਹੁਣ ਦੇਖਣਗੇ ਕੀ ਕਰਨਾ, ਲੇਕਿਨ ਇਹਦਾ ਕਾਰਨ ਜੋ ਨਜ਼ਰ ਆਂਦਾ, ਸੀਵਰੇਜ ਇਸ ਏਰੀਆ 'ਚ ਬਾਰ-ਬਾਰ ਬੰਦ ਰਹਿੰਦਾ ਔਰ ਬਾਰ-ਬਾਰ ਸ਼ਿਕਾਇਤ ਕਰਨ ਤੋਂ ਬਾਅਦ 10-15 ਦਿਨ ਬੰਦ ਨੇ, ਗੋਂਗਲੂਆਂ ਤੋਂ ਮਿੱਟੀ ਝਾੜ ਕੇ ਚੱਲ ਜਾਂਦੇ ਨੇ, ਇੱਕ ਦੋ ਦਿਨ, 4 ਦਿਨ ਚੱਲਦਾ, ਫਿਰ ਉੱਥੇ ਦੇ ਉੱਥੇ। ਜੋ ਸੀਵਰੇਜ ਬਲਾਕ ਰਹਿੰਦਾ, ਉਹਦੇ ਪਾਣੀ ਨੇ ਕੋਈ ਨਾ ਕੋਈ ਰਸਤਾ ਲੱਭਣਾ। ਇਹ ਜੋ ਸਾਰੀ ਘਟਨਾ ਨਜ਼ਰ ਆਂਦੀ ਪਈ ਹੈ, ਉਹੀ ਸੀਵਰੇਜ ਦੇ ਬਲਾਕ ਦੀ ਹੈ, ਜਿਹੜਾ ਅੰਡਰਗਰਾਉਂਡ ਜਾਂਦਾ ਰਿਹਾ, ਅੱਜ ਅਚਨਚੇਤ ਬਹਿ ਗਿਆ। ਬਹਿ ਗਿਆ, ਕਿਸੇ ਨੂੰ ਪਤਾ ਨਹੀਂ ਸੀ, ਲੇਕਿਨ ਸਾਡੇ ਨੁਕਸਾਨ ਜਾਨੀ ਮਾਲੀ ਲੰਘਦਿਆਂ ਆਂਦਿਆਂ ਜਾਂਦਿਆਂ ਕੁਛ ਲੋਕ ਦੱਬ ਕੇ ਮਰ ਸਕਦੇ ਸੀ। ਇਹ ਮਕਾਨ ਹੈ, ਚਲੋ ਅੱਧਾ ਹਿੱਸਾ ਦਾ ਬਹਿ ਗਿਆ, ਅੱਧੇ ਹਿੱਸੇ ਦੇ ਸਿਰ ਤੇ ਐਸੇ ਤੱਕ ਖੜਾ ਹੈ। ਇਹ ਮਕਾਨ ਵੀ ਉਸ ਵੇਲੇ ਬਹਿ ਸਕਦਾ ਹੈ। ਹੁਣ ਜਿਸ ਜ਼ਮੀਨ ਤੇ ਅਸੀਂ ਖੜੇ ਆ, ਕੀ ਪਤਾ ਇਹ ਵੀ ਗੱਲ ਕਰਦਿਆਂ ਕਰਦਿਆਂ ਬਹਿ ਜਾਣੀ ਹੈ, ਕਿਉਂਕਿ ਆਲਾ ਦੁਆਲਾ ਬਹੁਤ ਖੋਖਲਾ ਹੈ, ਜੋ ਟਾਈਲਾਂ ਨਜ਼ਰ ਆਉਂਦੀਆਂ ਪਈਆਂ, ਇਹਦੇ ਥੱਲੇ ਵੀ ਖਾਲੀ ਹੋ ਚੁੱਕਾ ਹੈ।
ਘਟਨਾ ਵਾਪਰੀ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ ਦੇਖੋ, ਸਾਨੂੰ ਜਿੱਦਾਂ ਪਤਾ ਲੱਗਾ, ਆਪਣੇ ਗੌਰਵ ਜੀ ਨਾਲ ਮੇਰੀ ਗੱਲ, ਗੌਰਵ ਜੀ ਤੁਸੀਂ, ਤੁਹਾਡਾ ਨਾਮ ਜੀ? ਗੌਰਵ ਜੀ ਨਾਲ ਗੱਲ ਹੋਈ ਹੈ ਜੀ। ਮੈਨੂੰ ਫੋਨ ਨੰਬਰ ਆਇਆ ਤੇ ਉਹ ਕਹਿੰਦੇ ਕਿ ਇਹਨਾਂ ਨਾਲ ਗੱਲ ਕਰੋ, ਹੁਣੇ ਅਰਜੈਂਟ ਕੰਮ ਹੈ, ਤੇ ਮੈਂ ਉਸੇ ਵੇਲੇ ਗੱਲ ਕੀਤੀ ਔਰ ਉਹ ਕਹਿੰਦੇ ਵੀ ਇੱਥੇ ਆ ਕੋਈ ਖੋਲ ਪਿਆ ਔਰ ਵਿਦਇਨ 10 ਮਿੰਟਸ ਮੈਂ ਇੱਥੇ 10 ਮਿੰਟ ਕੋਲ ਉਹਨਾਂ ਨਾਲ ਗੱਲ ਨੂੰ 10 ਮਿੰਟ ਪਹੁੰਚ ਗਿਆ।
ਕਿੱਡਾ ਲੰਬਾ ਤੇ ਕਿੱਡਾ ਚੌੜਾ ਹੈ?
ਸਰ, ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਜੀ। ਇਹ ਤੇ ਹੁਣ ਜਦੋਂ ਟੀਮ ਸਾਰੀ ਆਉਣਗੀਆਂ, ਸਾਰੇ ਰਲ ਮਿਲ ਕੇ ਆਪਰੇਸ਼ਨ ਹੋਏਗਾ। ਇਹ ਇਕੱਲੇ ਕਾਰਪੋਰੇਸ਼ਨ ਦੇ ਲੈਵਲ ਦੀ ਗੱਲ।
ਕੀ ਮੰਨਦੇ ਹੋ?
ਸਰ, ਕਾਰਨ ਵੀ ਨਹੀਂ ਹਲੇ ਦੱਸਿਆ ਜਾ ਸਕਦਾ, ਕਿਉਂਕਿ ਜਿੰਨਾ ਚਿਰ ਕੋਈ ਥੱਲੇ ਜਾਏਗੀ ਨਹੀਂ ਟੀਮ ਜਾਂ ਕੁਛ, ਉਹਨਾਂ ਦੇ ਕਾਰਨ ਨਹੀਂ ਪਤਾ ਲੱਗ ਸਕਦਾ।
ਨੁਕਸਾਨ ਕਿੰਨਾ ਕੁ ਹੋ ਸਕਦਾ ਹੈ?
ਨੁਕਸਾਨ ਬਹੁਤ ਹੋ ਸਕਦਾ ਹੈ ਜੀ। ਨੁਕਸਾਨ ਲੱਭ ਰਿਹਾ ਜੀ। ਅਗਰ ਇਹ ਬਿਲਡਿੰਗ ਥੱਲੇ ਡਿੱਗ ਜਾਏ ਤਾਂ ਜਾਨੀ ਮਾਲ ਨੁਕਸਾਨ ਹੋ ਸਕਦਾ ਸੀ ਮੌਕੇ ਤੇ ਜੀ।
ਹੁਣ ਤੁਹਾਡੇ ਵੱਲੋਂ
ਸਰ, ਮੌਕੇ ਤੇ ਟੀਮਸ ਬੁਲਾ ਕੇ ਕੰਬਾਈਨ ਆਪਰੇਸ਼ਨ ਹੋਊਗਾ ਜੀ। ਦੇਖਾਂਗੇ ਪਹਿਲਾਂ ਕਿੱਥੇ ਦਾ ਕੀ ਕਾਰਨ ਹੈ, ਕੀ ਬਣਿਆ ਤੇ ਉਸ ਤੋਂ ਬਾਅਦ ਇੱਥੇ ਕਾਰਵਾਈ ਕੀਤੀ ਜਾਏਗੀ ਜੀ। ਇਨ ਵੀਡੀਓ ਆਪਾਂ ਇਹੀ ਲੋਕਾਂ ਨੂੰ ਅਪੀਲ ਕਰਾਂਗੇ ਜੀ, ਪਲੀਜ਼ ਲਾਗੇ ਦਾ ਅਗਲੇ ਸ਼ਿਵ ਮੰਦਿਰ ਵਾਲੇ ਔਰ ਲਾਗੇ ਦਾ ਘਰ ਵਾਲੇ ਆਪਣਾ ਮਕਾਨ ਪਲੀਜ਼ ਖਾਲੀ ਕਰ ਦਿਓ ਜੀ। ਸ਼ਿਫਟ ਹੋ ਕੇ 2, 3, 4 ਦਿਨ ਲਈ ਪਰ ਉਸ ਚੱਲ ਜਾਓ, ਜਦ ਤੱਕ ਇਹਦਾ ਮਸਲਾ ਨਹੀਂ ਹੱਲ ਹੁੰਦਾ, ਜਿੰਨਾ ਸਾਡੇ ਧਿਆਨ 'ਚ ਨਹੀਂ ਆਉਂਦਾ ਵੀ ਇੱਥੇ ਕਾਰਨ ਕੀ ਹੈ ਔਰ ਇਹਦਾ ਹੱਲ ਕੀ ਹੋ ਸਕਦਾ।